ਜਿਹੜਾ ਜੱਗਰੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਹੋਣਾ ਉਹ ਗੈਂਗਸਟਰ ਬਾਤ ਨਹੀਂਗਾ ਉਹ ਸਿਆਸੀ ਮਰਡਰ ਹੋਇਆ ਮੈਂ ਬੜਾ ਕਲੀਅਰ ਕੱਟਿਆ ਸਿਆਸੀ ਕਿਦਾਂ ਜੀ ਸਿਆਸੀ ਤੌਰ ਤੇ ਜਿਹਦੇ ਘਰ ਵਾਲਿਆਂ ਨੇ ਇੰਨਾ ਸਿੱਧੇ ਅਲੀਕੇਸ਼ਨ ਲਾਏ ਹੋਣਾ ਇੱਕ ਐਪਲੀਕੇਸ਼ਨ ਮੂਵ ਕੀਤੀ ਹੋਏ ਔਰ ਸਿੱਧਾ ਸਿੱਧਾ ਡਿਪਟੀ ਚੀਫ ਮਿੰਟ ਸੁਖਜਿੰਦਰ ਸਿੰਘ ਰੰਧਾਵਾ ਉਹਦੇ ਬੇਟਾ ਔਰ ਇੱਕ ਉਥੇ ਸਾਡਾ ਬੜਾ ਵੱਡਾ ਵਪਾਰੀ ਐ ਸ਼ਰਾਬ ਦਾ ਪੱਪੂ ਚੰਤੀਪੁਰੀਏ ਦਾ ਮੁੰਡਾ ਅਮਨ ਜੈੰਤੀਪੁਰਿਆ ਔਰ ਨਾਲ ਦੋ ਹੋਰ ਬੰਦੇ ਜਿਹੜੇ ਭਗਵਾਨਪੁਰੇ ਤੇ ਉਹਨਾਂ ਮੂਵ ਦਿੱਤੀ ਆ ਉਹਦੇ ਬਾਅਦ ਧਰਨਾ ਲੱਗਿਆ ਉਹਦੇ ਉਹਦੇ ਭਾਵ ਤੇ ਡੀਡੀਆਰ ਕੱਟੀ ਗਈ ਹੈ ਹੁਣ ਮੇਰੇ ਖਾਲੇ ਤੂੰ ਜ਼ਿਆਦਾ ਤਾਂ ਕੋਈ ਹੁਣ ਪਰ ਇਹਦੇ ਚ ਸਰ ਇੱਕ ਗੱਲ ਇਹ ਵੀ ਹੈ ਕਿ ਆਖਰਕਾਰ ਉੱਥੇ ਕਿਤਨਾ ਕਿਤੇ ਸੱਤਾ ਦੇ ਵਿੱਚ ਕਾਫੀ ਦਖਲ ਸੀ ਕਰ ਰਿਹਾ ਉਹਨਾਂ ਦਾ ਤੇ ਨੇੜ ਤਾਂ ਤੁਹਾਡੇ ਕੋਲ ਵੀ ਇਸ਼ਾਰੇ ਕਰੇ ਨੇ ਕਈ ਵਾਰ ਦੇਖੋ ਜਿਹੜੀ ਗੱਲ ਹੈ ਵੋਟਾਂ ਦੀ ਗੱਲ ਤਾਂ ਸਿਆਸੀ ਹੈ ਜੀ ਇਹ ਤੋਂ ਤੇ ਆਪਾਂ ਭੱਜ ਨਹੀਂ ਸਕਦੇ ਅਕਸਰ ਕਿਸੇ ਦੀ ਵੋਟ ਵਾ ਆ ਬੋਰਡ ਤਾਂ ਪਹੁੰਚੀ ਐ ਜਾਂ ਬੋਰਡ ਜਿੰਨੂੰ ਪਾਈ ਉਹਦੇ ਨਾਲ ਜੋੜ ਕੇ ਦੇਖਣਾ ਮੇਰੇ ਖਿਆਲ ਇਹਦਾ ਈ ਸਿਆਣਪ ਵਾਲੀ ਗੱਲ ਕੋਈ ਨਹੀਂ ਤੇ ਜਨਾਬ ਤੁਹਾਨੂੰ ਕੀ ਲੱਗਦਾ ਐ ਸਿਆਸੀ ਮਟਰ ਕਰਾਇਆ ਕਿ ਨਹੀਂ ਘਰ ਵਾਲਿਆਂ ਜਿੰਨਾ ਤੇ ਐਪਲੀਕੇਸ਼ਨ ਦਿੱਤੀ ਉਹਨਾ ਹੀ ਕਰਾਇਆ ਹੋਰ ਕਿੰਨਾ ਕਰਾਉਣਾ ਜੇ ਸਾਰਾ ਐਕਸ਼ਨ ਹੋ ਰਿਹਾ ਫਿਰ ਜਦੋਂ ਸਾਰਾ ਹੀ ਕਹਿ ਦਿੱਤਾ ਉਹਨਾ ਐਪਲੀਕੇਸ਼ਨ ਹੀ ਮੂਵ ਕਰਤੀ ਐ ਇਹਦੋਂ ਹੁਣ ਮਗਰ ਕੀ ਰਹਿ ਗਿਆ ਉਹਦੇ ਤੋਂ ਬਾਅਦ ਧਰਨਾ ਲੱਗਿਆ ਧਰਨੇ ਤੋਂ ਬਾਅਦ ਪੁਲਿਸ ਨੇ ਡੀਡੀਆਰ ਕੱਟੀ ਆ ਡੀਡੀਆਰ ਉਹ ਜਿਹੜੀ ਐਪਲੀਕੇਸ਼ਨ ਮੂਵ ਕੀਤੀ ਉਹਨੂੰ ਉਧਾਰ ਬਣਾ ਕੇ ਡੀਡੀ ਕਟੀ ਗਈ ਹੈ ਅੱਗੇ ਐਕਸ਼ਨ ਵਧੂਗਾ ਜੀ ਫਿਰ ਬਿਲਕੁਲ ਕੋਈ ਨਹੀਂ ਵਧੇਗਾ ਜੀ ਤਿੰਨ ਹਫ਼ਤੇ ਦਾ ਟਾਈਮ ਲਿਆ ਪ੍ਰਸ਼ਾਸਨ ਨੇ ਤਿੰਨ ਹਫ਼ਤੇ ਦਾ ਟਾਈਮ ਲਿਆ ਤਾ ਤਿੰਨ ਤਿੰਨ ਹਫ਼ਤੇ ਤੇ ਅੰਦਰ ਅੰਦਰ ਉਹਨਾਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਜਿਹੜਾ ਜੱਗੂ ਭਗਵਾਨਪੁਰੇ ਦੀ ਮਾਤਾ ਦਾ ਕਤਲ ਹੋਣਾ ਉਹ ਗੈਂਗਸਟਰ ਬਾਤ ਨਹੀਂਗਾ ਉਹ ਸਿਆਸੀ ਮਰਡਰ ਹੋਇਆ ਮੈਂ ਬੜਾ ਕਲੀਅਰ ਕੱਟ ਗਿਆ ਸਿਆਸੀ ਕਿਦਾਂ ਜੀ ਸਿਆਸੀ ਤੌਰ ਤੇ ਜਿਹਦੇ ਘਰ ਵਾਲਿਆਂ ਨੇ ਇੰਨਾ ਸਿੱਧੇ ਅਲੀਗੇਸ਼ਨ ਲਾਏ ਹੋਣ ਇੱਕ ਐਪਲੀਕੇਸ਼ਨ ਮੂਵ ਕੀਤੀ ਹੋਏ ਔਰ ਸਿੱਧਾ-ਸਿੱਧਾ ਡਿਪਟੀ ਚੀਫ ਮਿਨਿਸਟਰ ਸੁਖਜਿੰਦਰ ਸਿੰਘ ਰੰਧਾਵਾ ਉਹਦੇ ਬੇਟਾ ਔਰ ਇੱਕ ਉਥੇ ਸਾਡਾ ਬੜਾ ਵੱਡਾ ਵਪਾਰੀ ਐ ਸ਼ਰਾਬ ਦਾ ਪੱਪੂ ਜੈੰਤੀਪੁਰੀਆ ਦਾ ਮੁੰਡਾ ਅਮਨ ਜੈੰਤੀਪੁਰੀਆ ਔਰ ਨਾਲ ਦੋ ਹੋਰ ਬੰਦੇ ਜਿਹੜੇ ਭਗਵਾਨਪੁਰੇ ਤੇ ਉਹਨਾਂ ਮੂਵ ਦਿੱਤੀ ਆ ਉਹਦੇ ਬਾਅਦ ਧਰਨਾ ਲੱਗਿਆ ਉਹਦੇ ਉਹਦੇ ਵਿਆਹ ਤੇ ਡੀਡੀਆਰ ਕੱਟੀ ਗਈ ਐ ਹੁਣ ਮੇਰੇ ਖਿਆਲੇ ਤੂੰ ਜਿਆਦਾ ਤਾਂ ਕੋਈ ਹੁਣ ਪਰ ਇਹਦੇ ਚ ਸਰ ਇੱਕ ਗੱਲ ਇਹ ਵੀ ਹੈ ਕਿ ਆਖਰਕਾਰ ਉੱਥੇ ਕਿਤਨਾ ਕਿਤੇ ਸੱਤਾ ਦੇ ਵਿੱਚ ਕਾਫੀ ਦਖਲ ਸੀ ਕਰ ਰਿਹਾ ਰੰਦਾ ਉਹਨਾਂ ਦਾ ਤੇ ਨੇੜ ਤਾਂ ਤੁਹਾਡੇ ਕਰਨ ਵੀ ਇਸ਼ਾਰੇ ਕਰ ਰਹੇ ਨੇ ਕਈ ਵਾਰ ਦੇ ਦੇਖੋ ਜਿਹੜੀ ਗੱਲ ਹੈ ਵੋਟਾਂ ਦੀ ਗੱਲ ਤਾਂ ਸਿਆਸੀ ਹੈ ਜੀ ਇਹ ਤੋਂ ਤੇ ਆਪਾਂ ਭੱਜ ਨਹੀਂ ਸਕਦੇ ਅਕਸਰ ਕਿਸੇ ਦੀ ਵੋਟ ਵਾ ਤਾਂ ਵੋਟ ਤਾਂ ਪਾਉਣੀ ਹੈ ਜਾਂ ਵੋਟ ਜਿੰਨੂੰ ਪਾਈ ਉਹਦੇ ਨਾਲ ਜੋੜ ਕੇ ਦੇਖਣਾ ਮੇਰੇ ਖਿਆਲੇ ਇਹ ਤਾਂ ਈ ਸਿਆਣਪ ਵਾਲੀ ਗੱਲ ਕੋਈ ਨਹੀਂ ਤੇ ਜਨਾਬ ਤੁਹਾਨੂੰ ਕੀ ਲੱਗਦਾ ਹੈ ਸਿਆਸੀ ਮਟਰ ਕਰਾਇਆ ਗਿਆ ਹੈ ਘਰ ਵਾਲਿਆਂ ਜਿੰਨਾ ਤੇ ਐਪਲੀਕੇਸ਼ਨ ਦਿੱਤੀ ਉਹਨਾ ਹੀ ਕਰਾਓ ਹੋਰ ਕਿੰਨਾ ਕਰਾਉਣਾ ਜਦੋਂ ਸਾਰਾ ਐਕਸ਼ਨ ਹੋ ਰਿਹਾ ਫਿਰ ਜਦੋਂ ਸਾਰਾ ਹੀ ਕਹਿ ਦਿੱਤਾ ਉਹਨਾ ਐਪਲੀਕੇਸ਼ਨ ਹੀ ਮੂਵ ਕਰਤੀ ਐ ਇਹ ਤੂੰ ਹੁਣ ਮਗਰ ਕੀ ਰਹਿ ਗਿਆ ਉਹਦੇ ਤੇ ਬਾਅਦ ਚ ਧਰਨਾ ਲੱਗਿਆ ਧਰਨੇ ਤੋਂ ਬਾਅਦ ਪੁਲਿਸ ਨੇ ਡੀਡੀਆਰ ਕੱਟੀ ਆ ਡੀਡੀਆਰ ਉਹ ਜਿਹੜੀ ਐਪਲੀਕੇਸ਼ਨ ਮੂਵ ਕੀਤੀ ਉਹਨੂੰ ਉਧਾਰ ਬਣਾ ਕੇ ਡੀਡੀਆਰ ਕੱਟੀ ਗਈ ਐ ਅੱਗੇ ਐਕਸ਼ਨ ਵਧੂਗਾ ਜੀ ਫਿਰੇ ਬਿਲਕੁਲ ਕੋਈ ਨਹੀਂ ਵਧੇਗਾ ਜੀ ਤਿੰਨ ਹਫ਼ਤੇ ਦਾ ਟਾਈਮ ਲਿਆ ਪ੍ਰਸ਼ਾਸਨ ਨੇ ਤਿੰਨ ਹਫ਼ਤੇ ਦਾ ਟਾਈਮ ਲਿਆ ਤਾਂ ਤਿੰਨ ਤਿੰਨ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ